Dhabi, हम दोहा भी ऐड हो गया। Can't wait for Abu Dhabi. Thank you bro. Abu Dhabi तो आ रहे हैं हम, तो ऑलरेडी सोल्ड सोल्ड आउट ही है हमारा शो। मोहब्बत दिलजीत भाजी, हाँ जी भाजी, दुबई, हाँ ਵੀਰੇ, अबू धाबी दुबई के पास ही I think ना। हाँ हाँ जी, ਵੇਟਿੰਗ ਦੀਆਂ ਘੜੀਆਂ ਹੋ ਗਈਆਂ ਖਤਮ। ਸਾਡਾ ਆ ਰਿਹਾ ਇੰਡੀਆ ਟੂਰ ਤੇ ਪਰਸੋਂ ਨੂੰ, ਡੇ ਆਫਟਰ ਟੁਮਾਰੋ, ਸਾਡੀਆਂ ਟਿਕਟਸ ਹੋ ਜਾਣੀਆਂ ਲਾਈਵ, ਪ੍ਰੀ ਸੇਲ ਟਿਕਟਸ, ਤੇ ਇਲੈਵਨਥ ਨੂੰ ਹੋ ਜਾਣੀਆਂ ਪੂਰੀਆਂ ਵਰਲਡ ਵਾਈਡ ਲਾਈਵ। ਆ ਸੌਰੀ, ਬਾਰਾਂ ਨੂੰ, ਬਾਰਾਂ ਨੂੰ ਹੋ ਜਾਣੀਆਂ, ਇੱਕ ਦਿਨ ਛੱਡ ਕੇ। ਓਕੇ, ਸੋ ਦਸ ਨੂੰ ਹੋ ਜਾਣੀਆਂ ਪ੍ਰੀ ਸੇਲ ਤੇ ਬਾਰਾਂ ਨੂੰ ਹੋ ਜਾਣੀਆਂ general ticket live. Already Europe ਤੇ ਇੰਗਲੈਂਡ ਟੂਰ ਲਈ ਅਸੀਂ ਬਹੁਤ ਐਕਸਾਈਟਡ ਆ, ਉਹ ਤਾਂ ਆਲਰੇਡੀ ਤੁਸੀਂ ਸੋਲਡ ਆਊਟ ਕਰ ਦਿੱਤਾ ਆਲਰੇਡੀ। O to ਦੇ ਵਿੱਚ ਇੱਕ ਦਿਨ, ਦੋ ਦਿਨ ਨਹੀਂ, ਤਿੰਨ ਦਿਨ ਸਾਡਾ ਸ਼ੋਅ ਹੈ। ਹੋਰ ਗਾਇਸ, ਕੀ ਹਾਲ ਚਾਲ ਹੈ? ਬੋਲੋ ਯਾਰ, ਕੋਈ ਗੱਲ ਗੁੱਲ ਸੁਣਾਓ। ਸਿਰਾ ਭਾਜੀ, ਹਾਂ ਭਾਈ, ਸਿਰਾ, ਜਮਾਂ ਹੀ ਸਿਰਾ। ਰਾਮ ਰਾਮ ਭਾਈ, ਰਾਮ ਰਾਮ ਭਾਈ। ਯਾਰ, ਕੋਈ ਪੜਨ ਨੂੰ ਕੋਈ ਹੋਰ ਚੀਜ਼ ਦਿਓ। ਓ ਯੈਸ, ਅਬ ਓਕੇ, ਵਧੀਆ ਜੀ, ਬਹੁਤ ਵਧੀਆ। ਕੋਈ ਤੁਸੀਂ ਲਿੰਕ ਪਾਇਆ, ਮੈਨੂੰ ਲੱਗਦਾ ਤੁਹਾਡਾ ਕੋਈ ਗਾਣਾ ਹੋਣਾ ਤੁਸੀਂ ਜਿਹੜਾ ਰਿਲੀਜ਼ ਕੀਤਾ ਹੋਣਾ ਜੀ। ਤੁਹਾਨੂੰ ਵਧਾਈਆਂ ਤੁਹਾਡੇ ਗਾਣੇ ਦੀਆਂ। ਪੰਜਾਬੀ ਆ ਗਏ ਓਏ। ਸਾਡਾ ਡੀਜੇ ਸਿਸਟਮ ਥੋੜਾ ਜਿਹਾ ਖਰਾਬ ਹੈ, ਤਰੀਕੇ ਨਾਲ ਨਹੀਂ ਚੱਲ ਰਿਹਾ। ਮੁਹੰਮਦ ਫੈਜ਼ ਜੀ, ਭਾਜੀ, ਹਾਂਜੀ, ਪੂਰੀ ਅੱਗ ਲਾਈ ਹੈ ਭਾਜੀ ਨੇ ਕਿ ਇੰਡੀਆ। ਹਾਂਜੀ, ਹੈਲੋ ਭਾਜੀ, ਹੈਲੋ ਵੀਰੇ, ਕੀ ਹਾਲ ਚਾਲ ਨੇ? ਮੈਂ ਬਸ ਇਹੀ ਦੱਸਣ ਆਇਆ ਕਿ ਸਾਡੀਆਂ ਜਿਹੜੀਆਂ ਟਿਕਟਾਂ ਉਹ ਪਰਸੋਂ ਨੂੰ। ਕਿੱਦਾਂ ਭਾਜੀ? ਹਾਂ ਭਾਈ, ਠੀਕ ਹੈ, ਤੂੰ ਸੁਣਾ ਕਿਵੇਂ ਆ ਵੀਰੇ? ਅ Hyderabad is waiting for you. Oh, thank you. Hyderabad, Hyderabad show है अपना। हैदराबाद हमारा शो है। हाँ हाँ, हैदराबाद हम आएंगे। जहां हम नहीं आ रहे हैं वो हमें आप बताएं, we can add on of the boarding. Block ਕਰਨਾ, ਖੜੀ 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 ਖੜੀ, ਇਹਨੂੰ ਬਲੌਕ ਕਰਨਾ। ਦੋ ਮਿੰਟ ਗਾਇਸ, ਥੋੜੀ ਕਹਿੰਦੇ ਨੇ, ਉਹਨਾਂ ਨੂੰ ਬਲੌਕ ਵੀ ਕਰਨਾ ਹੁੰਦਾ। ਪਿਕਸਲ ਕਾਰਡ ਵੀਰੇ, ਪਿਕਸਲ ਕਾਰਡ ਬਾਰੇ ਨਹੀਂ ਮੈਨੂੰ ਪਤਾ। ਉਹ ਤੇਰੇ ਹੋਰ ਚਲੀ ਜਾਂਦਾ, ਮੇਰੇ ਹੋਰ ਚਲੀ ਜਾਂਦਾ। ਓਹੋ, ਗੁਸਮ
ਸਕਰੀਨਸ਼ਾਟ ਲੈਂਦੇ, ਬਾਅਦ ਚ ਕਰ ਲਾਂਗੇ।
ਨੂੰ ਬਲੌਕ ਕਰਾਂਗੇ। ਯੈਸ ਸਰ, ਲੈ ਲੈ ਲੈ। ਹਾਂ ਹਾਂ ਹਾਂ, ਇਹ ਠੀਕ ਹੈ, ਮੈਂ ਸਕਰੀਨਸ਼ਾਟ ਲੈ ਲਵਾਂ ਜੀ। ਚਵਲ ਮਰੀ ਗਏ। ਗੱਲਬਾਤ ਬਾਜੀ, ਹਾਂਜੀ ਬਾਈ ਜੀ, ਹਾਂਜੀ। ਜੈਪੁਰ, ਜੈਪੁਰ ਸਾਡਾ ਸ਼ੋਅ
ਨਹੀਂ।
ਨਹੀਂ।
ਜੈ ਉਹ ਜੈਪੁਰ ਹੈ ਨਹੀਂ ਹੈ। ਠੀਕ ਹੈ, ਠੀਕ ਹੈ, ਜੈਪੁਰ ਕਰਾਉਨੇ ਐਡ। ਰਿਆ ਜੀ, ਹਰੀਆ ਕਪੂਰ ਜੀ, ਹੈਲੋ। ਉਹ ਰਿਆ ਕਪੂਰ ਜੀ ਦਾ, ਰਿਆ ਕਪੂਰ ਜੀ ਦਾ ਗਾਣਾ ਲਾਓ। ਉਹ ਨੈਣਾ ਲਾਓ, ਨੈਣਾ ਲਾਓ। ਰਿਆ ਕਪੂਰ ਜੀ ਆ ਗਏ ਆਨਲਾਈਨ, ਰਿਆ ਕਪੂਰ ਜੀ ਦਾ ਗਾਣਾ ਲਾਓ। हाँ, दुबई कब आना है भाई? दुबई हम आ रहे हैं। ऑलरेडी हमारा शो जो अबू धाबी का वो ऑलमोस्ट सोल्ड आउट, और इसके बाद हम दोहा भी शो कर रहे हैं। दोहा पहले, दोहा फिर अबू धाबी। हम दोहा भी ऐड हो गया।
Can't wait for Abu Dhabi. Thank you bro. Abu Dhabi तो आ रहे हैं हम, तो ऑलरेडी सोल्ड सोल्ड आउट ही है हमारा शो। ਮੋਮਬੱਤੀ ਦਿਲਜੀਤ ਭਾਜੀ, ਹਾਂਜੀ ਭਾਜੀ, ਦੁਬਈ, ਹਾਂ ਵੀਰੇ, ਅਬੂ ਧਾਬੀ ਦੁਬਈ ਕੇ ਪਾਸ ਹੀ I think ਨਾ। ਹਾਂ ਹਾਂਜੀ, ਵੇਟਿੰਗ ਦੀਆਂ ਘੜੀਆਂ ਹੋ ਗਈਆਂ ਖਤਮ। ਸਾਡਾ ਆ ਰਿਹਾ ਇੰਡੀਆ ਟੂਰ ਤੇ ਪਰਸੋਂ ਨੂੰ, ਡੇ ਆਫਟਰ ਟੁਮਾਰੋ, ਸਾਡੀਆਂ ਟਿਕਟਸ ਹੋ ਜਾਣੀਆਂ ਲਾਈਵ, ਪ੍ਰੀ ਸੇਲ ਟਿਕਟਸ, ਤੇ ਇਲੈਵਨਥ ਨੂੰ ਹੋ ਜਾਣੀਆਂ ਪੂਰੀਆਂ ਵਰਲਡ ਵਾਈਡ ਲਾਈਵ, ਆ ਸੌਰੀ, ਬਾਰਾਂ ਨੂੰ ਬਾਰਾਂ ਨੂੰ ਹੋ ਜਾਣੀਆਂ, ਇੱਕ ਦਿਨ ਛੱਡ ਕੇ। ਓਕੇ, ਸੋ ਦਸ ਨੂੰ ਹੋ ਜਾਣੀਆਂ ਪ੍ਰੀ ਸੇਲ ਤੇ ਬਾਰਾਂ ਨੂੰ ਹੋ ਜਾਣੀਆਂ general ticket live. Already Europe ਤੇ ਇੰਗਲੈਂਡ ਟੂਰ ਲਈ ਅਸੀਂ ਬਹੁਤ ਐਕਸਾਈਟਡ ਆ, ਉਹ ਤਾਂ ਆਲਰੇਡੀ ਤੁਸੀਂ ਸੋਲਡ ਆਊਟ ਕਰ ਦਿੱਤਾ ਆਲਰੇਡੀ। O to ਦੇ ਵਿੱਚ ਇੱਕ ਦਿਨ, ਦੋ ਦਿਨ ਨਹੀਂ, ਤਿੰਨ ਦਿਨ ਸਾਡਾ ਸ਼ੋਅ ਹੈ। ਹੋਰ ਗਾਇਸ, ਕੀ ਹਾਲ ਚਾਲ ਹੈ? ਬੋਲੋ ਯਾਰ, ਕੋਈ ਗੱਲ ਗੁੱਲ ਸੁਣਾਓ। ਸਿਰਾ ਭਾਜੀ, ਹਾਂ ਭਾਈ, ਸਿਰਾ ਜਮਾਂ ਹੀ ਸਿਰਾ। ਰਾਮ ਰਾਮ ਭਾਈ, ਰਾਮ ਰਾਮ ਭਾਈ। ਯਾਰ ਕੋਈ ਪੜਨ ਨੂੰ ਕੋਈ ਹੋਰ ਚੀਜ਼ ਦਿਓ। ਓ ਯੈਸ, ਅਬ ਓਕੇ, ਵਧੀਆ ਜੀ, ਬਹੁਤ ਵਧੀਆ। ਕੋਈ ਤੁਸੀਂ ਲਿੰਕ ਪਾਇਆ, ਮੈਨੂੰ ਲੱਗਦਾ ਤੁਹਾਡਾ ਕੋਈ ਗਾਣਾ ਹੋਣਾ ਤੁਸੀਂ ਜਿਹੜਾ ਰਿਲੀਜ਼ ਕੀਤਾ ਹੋਣਾ ਜੀ। ਤੁਹਾਨੂੰ ਵਧਾਈਆਂ ਤੁਹਾਡੇ ਗਾਣੇ ਦੀਆਂ। ਪੰਜਾਬੀ ਆ ਗਏ ਓ। ਸਾਡਾ ਡੀਜੇ ਸਿਸਟਮ ਥੋੜਾ ਜਿਹਾ ਖਰਾਬ ਹੈ, ਤਰੀਕੇ ਨਾਲ ਨਹੀਂ ਚੱਲ ਰਿਹਾ। ਮੁਹੰਮਦ ਫੈਜ਼ ਜੀ, ਭਾਜੀ, ਹਾਂਜੀ, ਪੂਰੀ ਅੱਗ ਲਾਈ ਹੈ ਭਾਜੀ ਨੇ ਕਿ ਇੰਡੀਆ। ਹਾਂਜੀ, ਹੈਲੋ ਭਾਜੀ, ਹੈਲੋ ਵੀਰੇ, ਕੀ ਹਾਲ ਚਾਲ ਨੇ? ਮੈਂ ਬਸ ਇਹੀ ਦੱਸਣ ਆਇਆ ਕਿ ਸਾਡੀਆਂ ਜਿਹੜੀਆਂ ਟਿਕਟਾਂ ਉਹ ਪਰਸੋਂ ਨੂੰ। ਕਿੱਦਾਂ ਭਾਜੀ? ਹਾਂ ਭਾਈ, ਠੀਕ ਹੈ, ਤੂੰ ਸੁਣਾ ਕਿਵੇਂ ਆ ਵੀਰੇ? Hyderabad is waiting for you. Oh, thank you. Hyderabad, Hyderabad show है अपना? हैदराबाद हमारा शो है। हाँ, हैदराबाद हम आएंगे। जहां हम नहीं आ रहे हैं वो हमें आप बताएं, we can add on of the boarding. Block ਕਰਨਾ, ਖੜੀ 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 ਖੜੀ, ਇਹਨੂੰ ਬਲੌਕ ਕਰਨਾ। ਦੋ ਮਿੰਟ ਗਾਇਸ, ਥੋੜੀ ਕਹਿੰਦੇ ਨੇ, ਉਹਨਾਂ ਨੂੰ ਬਲੌਕ ਵੀ ਕਰਨਾ ਹੁੰਦਾ। ਪਿਕਸਲ ਕਾਰਡ ਵੀਰੇ, ਪਿਕਸਲ ਕਾਰਡ ਬਾਰੇ ਨਹੀਂ ਮੈਨੂੰ ਪਤਾ। ਉਹ ਤੇਰੇ ਹੋਰ ਚਲੀ ਜਾਂਦਾ, ਮੇਰੇ ਹੋਰ ਚਲੀ ਜਾਂਦਾ। ਓਹੋ, ਗੁਸਮ।
ਸਕਰੀਨਸ਼ਾਟ ਲੈਂਦੇ, ਬਾਅਦ 'ਚ ਕਰ ਲਾਂਗੇ।
ਨੂੰ ਬਲੌਕ ਕਰਾਂਗੇ। ਯੈਸ ਸਰ, ਲੈ ਲੈ ਲੈ। ਹਾਂ ਹਾਂ ਹਾਂ, ਇਹ ਠੀਕ ਹੈ, ਮੈਂ ਸਕਰੀਨਸ਼ਾਟ ਲੈ ਲਵਾਂ ਜੀ। ਚੌਲ ਮਰੀ ਗਏ। ਗੱਲਬਾਤ ਬਾਜੀ, ਹਾਂਜੀ ਬਾਈ ਜੀ, ਹਾਂਜੀ। ਜੈਪੁਰ, ਜੈਪੁਰ ਸਾਡਾ ਸ਼ੋਅ
ਨਹੀਂ।
ਨਹੀਂ।
ਜੈ ਉਹ ਜੈਪੁਰ ਹੈ ਨਹੀਂ ਹੈ। ਠੀਕ ਹੈ, ਠੀਕ ਹੈ, ਜੈਪੁਰ ਕਰਾਉਨੇ ਐਡ। ਰਿਆ ਜੀ, ਹਰੀਆ ਕਪੂਰ ਜੀ, ਹੈਲੋ। ਉਹ ਰਿਆ ਕਪੂਰ ਜੀ ਦਾ, ਰਿਆ ਕਪੂਰ ਜੀ ਦਾ ਗਾਣਾ ਲਾਓ। ਉਹ ਨੈਣਾ ਲਾਓ, ਨੈਣਾ ਲਾਓ। ਰਿਆ ਕਪੂਰ ਜੀ ਆ ਗਏ ਆਨਲਾਈਨ, ਰਿਆ ਕਪੂਰ ਜੀ ਦਾ ਗਾਣਾ ਲਾਓ। हाँ, दुबई कब आना है भाई? दुबई हम आ रहे हैं। ऑलरेडी हमारा शो जो अबू धाबी का वो ऑलमोस्ट सोल्ड आउट, और इसके बाद हम दोहा भी शो कर रहे हैं। दोहा पहले, दोहा फिर अबू धाबी, हम दोहा भी ऐड हो गया। Can't wait for Abu Dhabi. Thank you bro. Abu Dhabi तो आ रहे हैं हम, तो ऑलरेडी सोल्ड सोल्ड आउट ही है हमारा शो।
ਮੋਮਬੱਤੀ ਦਿਲਜੀਤ ਭਾਜੀ, ਹਾਂਜੀ ਭਾਜੀ, ਦੁਬਈ, ਹਾਂ ਵੀਰੇ, ਅਬੂ ਧਾਬੀ ਦੁਬਈ ਕੇ ਪਾਸ ਹੀ I think ਨਾ। ਹਾਂ ਹਾਂਜੀ, ਵੇਟਿੰਗ ਦੀਆਂ ਘੜੀਆਂ ਹੋ ਗਈਆਂ ਖਤਮ। ਸਾਡਾ ਆ ਰਿਹਾ ਇੰਡੀਆ ਟੂਰ ਤੇ ਪਰਸੋਂ ਨੂੰ, ਡੇ ਆਫਟਰ ਟੁਮਾਰੋ, ਸਾਡੀਆਂ ਟਿਕਟਸ ਹੋ ਜਾਣੀਆਂ ਲਾਈਵ, ਪ੍ਰੀ ਸੇਲ ਟਿਕਟਸ, ਤੇ ਇਲੈਵਨਥ ਨੂੰ ਹੋ ਜਾਣੀਆਂ ਪੂਰੀਆਂ ਵਰਲਡ ਵਾਈਡ ਲਾਈਵ। ਆ ਸੌਰੀ, ਬਾਰਾਂ ਨੂੰ, ਬਾਰਾਂ ਨੂੰ ਹੋ ਜਾਣੀਆਂ, ਇੱਕ ਦਿਨ ਛੱਡ ਕੇ। ਓਕੇ, ਸੋ ਦਸ ਨੂੰ ਹੋ ਜਾਣੀਆਂ ਪ੍ਰੀ ਸੇਲ ਤੇ ਬਾਰਾਂ ਨੂੰ ਹੋ ਜਾਣੀਆਂ general ticket live. Already Europe ਤੇ ਇੰਗਲੈਂਡ ਟੂਰ ਲਈ ਅਸੀਂ ਬਹੁਤ ਐਕਸਾਈਟਡ ਆ, ਉਹ ਤਾਂ ਆਲਰੇਡੀ ਤੁਸੀਂ ਸੋਲਡ ਆਊਟ ਕਰ ਦਿੱਤਾ ਆਲਰੇਡੀ। O to ਦੇ ਵਿੱਚ ਇੱਕ ਦਿਨ, ਦੋ ਦਿਨ ਨਹੀਂ, ਤਿੰਨ ਦਿਨ ਸਾਡਾ ਸ਼ੋਅ ਆ। ਹੋਰ ਗਾਇਸ, ਕੀ ਹਾਲ ਚਾਲ ਹੈ? ਬੋਲੋ ਯਾਰ, ਕੋਈ ਗੱਲ ਗੁੱਲ ਸੁਣਾਓ। ਸਿਰਾ ਭਾਜੀ, ਹਾਂ ਭਾਈ, ਸਿਰਾ, ਜਮਾਂ ਹੀ ਸਿਰਾ। ਰਾਮ ਰਾਮ ਭਾਈ, ਰਾਮ ਰਾਮ ਭਾਈ। ਯਾਰ ਕੋਈ ਪੜਨ ਨੂੰ ਕੋਈ ਹੋਰ ਚੀਜ਼ ਦਿਓ। ਓ ਯੈਸ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।